ਅੱਜ ਅਸੀਂ ਢਿੱਲਵਾਂ ਨਗਰ ਪੰਚਾਇਤ ਦਾ ਇੱਕ ਛੋਟਾ ਜਿਹਾ ਰੋਡ ਸ਼ੋਅ ਕੱਢਿਆ। ਸਾਰੇ ਪਿੰਡ ਦੇ ਸਾਡੇ candidates ਨਗਰ ਪੰਚਾਇਤ ਦੇ ਔਰ ਪਤਵੰਤੇ ਸੱਜਣ, ਔਰ ਮੈਂ ਇਹੀ ਕਹਿ ਸਕਦਾ ਵਾਂ ਕਿ ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲ ਤਕਰੀਬਨ ਹੋ ਚੱਲੇ ਨੇ, ਨਾ ਕਿਸੇ ਪਿੰਡ ਵਿੱਚ ਕੋਈ ਵਿਕਾਸ ਕਰਾਇਆ, ਇੱਕ ਇੱਟ ਵੀ ਨਹੀਂ ਲਾਈ, ਨਾ ਕਿਸੇ ਨਗਰ ਪੰਚਾਇਤ ਇਨਕਲੂਡਿੰਗ ਢਿੱਲਵਾਂ ਕੋਈ ਸੀਵਰੇਜ ਦਾ ਕੰਮ ਨਹੀਂ, ਕੋਈ ਪੀਣ ਵਾਲੇ ਪਾਣੀ ਦਾ ਕੰਮ ਨਹੀਂ, ਕੋਈ ਗਰੀਬਾਂ ਦੇ ਕੱਚੇ ਕੋਠਿਆਂ ਨੂੰ ਜਾਂ ਬਾਲਿਆਂ ਵਾਲੀ ਛੱਤਾਂ ਨੂੰ ਪੱਕੇ ਕਰਵਾਉਣ ਦਾ ਕੋਈ ਉਪਰਾਲਾ ਜਾਂ ਕੋਈ ਹੋਰ ਗਲੀਆਂ ਨਾਲੀਆਂ ਬਹੁਤ ਕੰਮ ਹੋਣ ਵਾਲਾ। ਤੁਸੀਂ ਦੇਖ ਹੀ ਰਹੇ ਹੋ ਸਾਰੇ ਪਿੰਡਾਂ 'ਚ ਬਹੁਤ ਬੁਰੀ ਹਾਲਤ। 3 ਸਾਲ ਤੋਂ ਸਿਰਫ ਭਗਵੰਤ ਮਾਨ ਦੇ ਚੁਟਕਲੇ ਸੁਣੇ ਲੋਕਾਂ ਨੇ ਪੰਜਾਬ 'ਚ, ਉਹਦੀਆਂ ਕਹਾਣੀਆਂ ਸੁਣੀਆਂ ਨੇ ਜਾਂ ਬਦਲਾਖੋਰੀ ਦੇਖੀ ਆ। ਇੱਥੇ ਲੋਕਲ ਆਦਮੀ ਜਿਹੜੇ ਇੱਥੇ ਬਣੇ ਨੇ ਬੋਕਰ ਪਾਰਟੀ ਦੇ ਇੰਚਾਰਜ, ਉਹਨਾਂ ਦਾ ਕੋਈ ਕੰਮ ਨਹੀਂ ਸਿਵਾਏ ਪੈਸੇ ਇਕੱਠੇ ਕਰਨ ਤੋਂ, ਪੁਲਿਸ ਦਾ ਸਹਾਰਾ ਲੈ ਕੇ ਲੋਕਾਂ ਨੂੰ ਡਰਾਉਣ ਧਮਕਾਉਣ ਤੇ ਝੂਠੇ ਪਰਚੇ ਦਰਜ ਕਰਨ ਤੋਂ। ਸਾਡੇ ਉਮੀਦਵਾਰਾਂ ਦੇ ਖਿਲਾਫ ਬਿਲਕੁਲ ਬੇਤੁਕੀਆਂ ਪਹਿਲਾਂ ਆਬਜੈਕਸ਼ਨਾਂ ਲਈਆਂ, ਜਦੋਂ ਆਬਜੈਕਸ਼ਨ ਨਹੀਂ ਚੱਲੀ ਤੇ ਉਮੀਦਵਾਰ ਬਣ ਗਏ ਉਹ, ਫਿਰ ਅਗਲੇ ਦਿਨ ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਭੇਜੀ ਜਾਂਦੀ ਆ। ਸੋ ਕੁੱਲ ਮਿਲਾ ਕੇ ਦਹਿਸ਼ਤ ਦਾ ਮਾਹੌਲ ਤੇ ਰਿਸ਼ਵਤਖੋਰੀ ਦਾ ਮਾਹੌਲ ਤੇ ਛੋਟੇ ਛੋਟੇ ਨੰਬਰਦਾਰੀਆਂ 'ਚ ਤੇ ਆ ਪਿੰਡਾਂ ਦੇ ਵਿੱਚ ਤੇਰੇ ਕੋਈ ਪਿੰਡ ਨੂੰ ਰਿਜ਼ਰਵ ਕਰਾ ਦਾਂਗੇ, ਤੇਰੇ ਪਿੰਡ ਨੂੰ ਖੁਲਾ ਦਿਆਂਗੇ। ਆ ਪੰਚਾਇਤੀ ਇਲੈਕਸ਼ਨਾਂ ਵਿੱਚ ਬਹੁਤ ਲੁੱਟ ਖਸੁੱਟ ਹੋਈ ਆ। ਸੋ ਮੈਂ ਸਮੂਹ ਇਲਾਕਾ ਭੁਲੱਥ ਦੇ ਸਾਰੇ ਸਤਿਕਾਰਯੋਗ ਵੋਟ ਚਾਰੇ ਨਗਰ ਪੰਚਾਇਤਾਂ ਵਿੱਚ, ਵਿਸ਼ੇਸ਼ ਤੌਰ ਤੇ ਢਿੱਲਵਾਂ ਦੇ ਵੋਟਰਸ ਨੂੰ ਕਹੂੰਗਾ ਕਿ ਇਹਨਾਂ ਨੂੰ ਨਾ ਸਿਰਫ ਵੋਟ ਪਾ ਕੇ ਹਰਾਉਣਾ ਵਾ, ਪਰ ਜੋ ਬਦਨੀਤੀਆਂ ਪੰਜਾਬ ਦੇ ਉਲਟ ਜੋ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਤੇ ਅਸਾਮ ਦੀਆਂ ਜੇਲ੍ਹਾਂ ਤੱਕ ਪਹੁੰਚਾਇਆ ਇਹਨਾਂ ਨੇ, ਔਰ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੁਸੀਂ ਦੇਖ ਰਹੇ ਹੋ ਕਿ 3 ਸਾਲ ਤੋਂ ਕੋਈ ਇਨਸਾਫ ਨਹੀਂ ਦਿੱਤਾ, ਨਸ਼ਾ ਪੰਜਾਬ ਦੇ ਵਿੱਚ ਬੇਤਹਾਸ਼ਾ ਵਾ, ਤੇ ਸਾਰੀਆਂ ਗੱਲਾਂ ਨੂੰ ਲੈ ਕੇ ਮੇਰੀ ਅਪੀਲ ਆ ਕਿ ਜਿਹੜੇ ਅਸੀਂ Congress ਪਾਰਟੀ ਨੇ ਨਾਮਜ਼ਦ ਕੀਤੇ ਨੇ, ਹਾਲਾਂਕਿ ਅਸੀਂ ਨਿਸ਼ਾਨ ਸਾਡੇ ਕੋਲ ਅਲੱਗ-ਅਲੱਗ ਨੇ, ਹਰ ਥਾਂ ਦੇ ਉੱਤੇ ਇੰਡੀਪੈਂਡੈਂਟ ਨੇ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰੋ ਤਾਂ ਕਿ ਅਸੀਂ ਢਿੱਲਵਾਂ ਦੇ ਵਾਸਤੇ ਸਹੀ ਮਾਇਨਿਆਂ ਵਿੱਚ ਪੁਖਤਾ ਵਿਕਾਸ ਦੀਆਂ ਕਾਰਵਾਈਆਂ ਨੂੰ ਅੰਜਾਮ ਦੇ ਸਕੀਏ। ਤੁਹਾਡਾ ਸਾਰਿਆਂ ਦਾ ਮੇਰੇ ਲਈ ਜੁੜਨ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਡ ਦਿਓ ਨਾਰਾ ਇੱਕ।
ਜਿੰਦਾਬਾਦ, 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 ਜਿੰਦਾਬਾਦ।
ਰਹਿੰਦੇ ਉੱਥੇ।